ਗੁਰੂ ਸਾਹਿਬ, ਤੁਸੀਂ ਅੱਜ SSP ਸਾਹਿਬ ਨੂੰ ਮਿਲਣ ਆਏ ਹੋ ਯਾਦਵਿੰਦਰ ਸਿੰਘ ਯਾਦੂ ਦੇ ਕੇਸ ਦੇ ਵਿੱਚ, ਕਿਆ ਹੋਇਆ, ਕੀ ਗੱਲਬਾਤ ਹੋਈ ਹੈ?
ਦੇਖੋ, ਜਿਹੜਾ ਕੱਲ ਖੰਨੇ ਦੇ ਵਿੱਚ ਯਾਦਵਿੰਦਰ ਯਾਦੂ ਸਾਹਿਬ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ, ਉਹ ਡੈਮੋਕ੍ਰੇਸੀ ਦਾ ਘਾਣ ਹੈ, ਉਹ ਸੰਵਿਧਾਨ ਨੂੰ ਚੈਲੰਜ ਹੈ। ਔਰ ਜੋ ਮਨੀਸ਼ ਸਿਸੋਦੀਆ ਨੇ ਸਾਮ ਦਾਮ ਦੰਡ ਭੇਦ ਇੱਕ ਇੰਸਟਰਕਸ਼ਨਾਂ ਜਾਰੀ ਕੀਤੀਆਂ ਨੇ, ਉਹਦੇ ਤਹਿਤ ਕੀਤੀ ਹੋਈ ਕਾਰਵਾਈ। ਜਿਹੜੀ ਆਮ ਆਦਮੀ ਪਾਰਟੀ ਨੇ 2022 ਦੇ ਵਿੱਚ ਲੋਕਾਂ ਤੋਂ ਇਹ ਕਹਿ ਕੇ ਵੋਟ ਲਈ ਸੀ ਕਿ ਜੀ ਸਾਨੂੰ ਇੱਕ ਮੌਕਾ ਦੇ ਦਿਓ, ਜੇ ਕੰਮ ਨਾ ਕੀਤਾ ਤਾਂ ਵੋਟਾਂ ਮੰਗਣ ਨਹੀਂ ਆਉਂਦੇ। ਹੁਣ ਉਹੀ ਆਮ ਆਦਮੀ ਪਾਰਟੀ ਕਬਜ਼ੇ ਕਰਨਾ ਚਾਹੁੰਦੀ ਹੈ ਚੋਣਾਂ ਦੇ ਉੱਤੇ। ਹੁਣ 4 ਸਾਲਾਂ ਬਾਅਦ ਪਤਾ ਹੈ ਕਿ ਕੰਮ ਤਾਂ ਕੋਈ ਕੀਤਾ ਨਹੀਂ। ਪਹਿਲਾਂ ਪੰਚਾਇਤੀ ਚੋਣਾਂ ਲੁੱਟੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਹੁਣ ਲੁੱਟੀਆਂ। ਔਰ ਖੰਨੇ ਦੇ ਵਿੱਚ ਤੁਸੀਂ ਦੇਖੋ ਵੀ ਲੋਕਾਂ ਦਾ ਰੁਝਾਨ ਦੇਖੋ, ਜਿੱਥੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 70% ਦੇ ਕਰੀਬ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰ ਦਿੱਤੇ ਗਏ। ਖੰਨੇ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਸਪਸ਼ਟ ਮੈਂਡੇਟ ਦਿੱਤਾ ਕਿ ਅਸੀਂ ਦਿੱਲੀ ਦੇ ਨਾਲ ਨਹੀਂ, ਅਸੀਂ ਪੰਜਾਬ ਦੇ ਨਾਲ ਹਾਂ। ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਆਪਦੀ ਖੇਤਰੀ ਪਾਰਟੀ ਆ ਉਹਦੇ ਨਾਲ ਹਾਂ। ਪੰਜ ਬਲਾਕ ਸੰਮਤੀਆਂ ਤੇ ਦੋ ਚੋਂ ਇੱਕ ਜ਼ਿਲ੍ਹਾ ਪ੍ਰੀਸ਼ਦ ਇਹ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀ, ਸਰਕਾਰ ਦੇ ਧੱਕੇ ਦੇ ਬਾਵਜੂਦ, ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਬਾਵਜੂਦ। ਹੁਣ ਯਾਦੂ ਜੀ ਕੱਲ ਜਦੋਂ ਕਾਊਂਟਿੰਗ ਸੈਂਟਰ 'ਚ ਮੌਜੂਦ ਸੀ, ਦੇਖੋ ਪਹਿਲਾਂ ਤਾਂ ਕਾਊਂਟਿੰਗ ਡਿਲੇ ਕੀਤੀ ਗਈ, ਜਾਣ ਬੁੱਝ ਕੇ ਹਨੇਰਾ ਕੀਤਾ ਗਿਆ। ਫਿਰ ਕੋਸ਼ਿਸ਼ ਹੋਈ ਕਿ ਕਿਸੇ ਤਰੀਕੇ ਜਿੱਦਾਂ ਪਹਿਲਾਂ ਬਾਕੀ ਤੁਸੀਂ ਪਟਿਆਲਾ SSP ਦੀ ਵੀ ਸੁਣੀ ਹੈ ਕਿ ਜੀ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਪਹੁੰਚਣ ਹੀ ਨਾ ਦਿਓ ਨੋਮੀਨੇਸ਼ਨ ਸੈਂਟਰਾਂ ਤੱਕ। ਸੋ ਅਫਸਰਸ਼ਾਹੀ ਵੱਲੋਂ ਪੂਰਨ ਤੌਰ ਤੇ ਪਹਿਲਾਂ ਕੋਸ਼ਿਸ਼ ਕੀਤੀ ਗਈ ਕਿ ਨੋਮੀਨੇਸ਼ਨ ਨਾ ਦਾਖਲ ਹੋਣ। ਜੇ ਨੋਮੀਨੇਸ਼ਨ ਦਾਖਲ ਹੋ ਗਏ ਫਿਰ ਉਹ ਰਿਜੈਕਟ ਕਰਾਏ। ਫਿਰ ਚੋਣਾਂ ਵਾਲੇ ਦਿਨ ਕਈ ਜਗ੍ਹਾ ਤੇ ਬੂਥ ਕੈਪਚਰਿੰਗਾਂ ਹੋਈਆਂ। ਔਰ ਇਹ ਕੋਈ ਗੱਲ ਕੱਲੀ ਆਪੋਜੀਸ਼ਨ ਦੀ ਨਹੀਂ ਰਹੀ ਸੀ, ਇਹ ਤਾਂ ਹੁਣ ਜਿਹੜੇ ਉੱਥੋਂ ਦੇ ਰਿਟਰਨਿੰਗ ਅਫਸਰ ਸੀ ਉਹਨਾਂ ਨੇ ਵੀ ਬੋਲਿਆ ਕਿ ਜੀ ਸਾਡੇ ਉਰੇ ਬੂਥ ਕੈਪਚਰ ਹੋਇਆ, 200 ਬੰਦੇ ਆਏ। ਔਰ ਕੱਲ ਕਾਊਂਟਿੰਗ ਸੈਂਟਰਾਂ ਤੇ ਸਵੇਰੇ ਹੀ ਜਾ ਕੇ ਆਮ ਆਦਮੀ ਪਾਰਟੀ ਦੇ MLA 25-25, 30-30 ਬੰਦੇ ਲਿਜਾ ਕੇ ਉੱਥੇ ਕਬਜ਼ੇ ਸ਼ੁਰੂ ਹੋ ਗਏ। ਕਾਊਂਟਿੰਗ ਦੇ ਵਿੱਚ ਮਤਲਬ ਇਲੈਕਸ਼ਨ ਜਿਹੜਾ ਏਜੰਟ ਸੀਗਾ, ਕਾਊਂਟਿੰਗ ਏਜੰਟ ਬੰਦ ਪਾਰਟੀਆਂ ਦਾ ਪਹੁੰਚਿਆ ਨਹੀਂ, ਵੋਟਾਂ ਪਹਿਲਾਂ ਕਾਊਂਟ ਕਰਤੀਆਂ। ਸੋ ਉਰੇ ਵੀ ਦੇਰ ਰਾਤ ਜਦੋਂ ਪਤਾ ਲੱਗਿਆ ਕਿ ਹੁਣ ਯਾਦਵਿੰਦਰ ਯਾਦੂ ਵਿੱਚ ਬੈਠੇ ਨੇ, ਉਹ ਧੱਕਾ ਨਹੀਂ ਹੋਣ ਦੇ ਰਹੇ ਸੀ, ਫਿਰ ਉਹਨਾਂ ਨੂੰ ਉੱਥੋਂ ਖਦੇੜਿਆ ਗਿਆ ਸਰਕਾਰ ਦੇ ਇਸ਼ਾਰੇ ਤੇ। ਮੈਂ ਹੁਣ ਵੀ ਜਿਹੜੇ ਖੰਨਾ ਦੇ SSP ਹੈ ਜੋਤੀ ਯਾਦਵ ਜੀ, ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਮੈਂ ਉਹਨਾਂ ਨੂੰ ਸਪਸ਼ਟ ਇੱਕ ਗੱਲ ਪੁੱਛੀ ਹੈ ਕਿ ਕਾਊਂਟਿੰਗ ਸੈਂਟਰ ਦੇ ਅੰਦਰ ਤਾਂ ਸਾਰਾ ਕੁਝ ਵੀਡੀਓਗ੍ਰਾਫ ਸੀਗਾ, RO ਕਹਿ ਰਿਹਾ ਕਿ ਮੈਨੂੰ ਧਮਕੀਆਂ ਦਿੱਤੀਆਂ, ਮੇਰਾ ਕੰਮ ਨਹੀਂ ਕਰਨ ਦਿੱਤਾ ਗਿਆ। ਕੀ ਪੁਲਿਸ ਨੇ ਉਹ ਪਹਿਲਾਂ ਕੈਮਰਾ ਉਹਦੀ ਵੀਡੀਓ ਫੁਟੇਜ ਕਢਾ ਕੇ ਦੇਖੀ ਕਿ ਵਾਕਈ ਕੋਈ ਉੱਥੇ ਧੱਕਾ ਹੋਇਆ? ਕਿਉਂਕਿ ਉਹਨਾਂ ਨੂੰ ਤਾਂ ਉੱਥੇ ਇੱਕ ਪਾਸੇ ਉਹ ਬੈਠਿਆਂ ਨੂੰ ਪੁਲਿਸ ਨੇ ਚੱਕ ਕੇ ਬਾਹਰ ਕੱਢਿਆ, ਉਹ ਵੀ ਪੁਲਿਸ ਨੇ ਨਹੀਂ ਕੱਢਿਆ, ਕੋਈ CIA ਦਾ ਕੋਈ ਮੁਲਾਜ਼ਮ ਹੈ ਜਿਹੜਾ ਬਿਨਾਂ ਵਰਦੀ ਤੋਂ ਜਿਹੜਾ ਬਾਂਹ ਮਰੋੜ ਕੇ ਬਾਹਰ ਲੈ ਕੇ ਆਇਆ। ਇਹ 9:30 ਵਜੇ ਦਾ ਇਨਸੀਡੈਂਟ ਹੈ।
12:30 ਵਜੇ ਰਾਤ ਨੂੰ ਪਰਚਾ ਦਰਜ ਹੁੰਦਾ ਹੈ। 9:30 ਵਜੇ ਤੁਸੀਂ ਯਾਦਵਿੰਦਰ ਯਾਦੂ ਜੀ ਨੂੰ ਕਸਟਡੀ 'ਚ ਲੈ ਲਿਆ, 12:30 ਵਜੇ ਤੁਸੀਂ ਪਰਚਾ ਦਰਜ ਕਰ ਰਹੇ ਹੋ। ਇਹ ਤਾਂ ਫੇਰ ਸਾਰੇ ਕਾਨੂੰਨ ਛਿੱਕੇ ਤੇ ਟੰਗ ਤੇ, ਮਤਲਬ ਬੰਦਾ ਪਹਿਲਾਂ ਅਰੈਸਟ ਹੋ ਗਿਆ, ਪਰਚਾ ਬਾਅਦ ਚ ਦਰਜ ਹੋ ਰਿਹਾ। ਸੋ ਸਾਰੀਆਂ ਗੱਲਾਂ ਇਹਨਾਂ ਦੇ ਧਿਆਨ 'ਚ ਲਿਆਂਦੀਆਂ ਨੇ ਤੇ ਇਹ ਕਹਿੰਦੇ ਨੇ, ਹੁਣ ਐਸਐਸਪੀ ਸਾਹਿਬ ਕਹਿੰਦੇ ਕਿ ਮੈਂ ਇਹਨੂੰ ਸਾਰੀ ਨੂੰ ਗੰਭੀਰਤਾ ਦੇ ਨਾਲ ਜਾਂਚ ਕਰੂੰਗੀ। ਸੋ ਜਾਂਚ ਕਰਕੇ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਪੁਲਿਸ ਉਹਨੂੰ ਲੈ ਕੇ ਅੱਗੇ ਵਧੂਗੀ। ਪਰ ਹਾਂ, ਸ਼੍ਰੋਮਣੀ ਅਕਾਲੀ ਦਲ ਸਾਰੇ ਅਫਸਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਕਿ ਸਰਕਾਰ ਕੋਲੇ ਰਹਿ ਗਏ 6 ਮਹੀਨੇ, ਅਫਸਰ ਸਰਕਾਰ ਦੇ ਕਹੇ ਤੇ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਨਾ ਕਰਨ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਸਾਡਾ ਆਪਦਾ ਪਰਿਵਾਰ ਹੈ। ਅੱਜ ਪ੍ਰਧਾਨ ਸਾਹਿਬ ਨੇ ਵੀ ਉਰੇ ਆਉਣਾ ਸੀ, ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ, ਸੋ ਚਾਹੇ ਯਾਦੂ ਜੀ ਹੋਣ, ਯਾਦੂ ਜੀ ਦੇ ਸਮਰਥਕ ਹੋਣ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਰਕਰ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜਾਈ ਲੜੂਗਾ। ਢਿੱਲੋਂ ਸਾਹਿਬ ਦੀ ਵੀ ਡਿਊਟੀ ਉਰੇ ਹੈ, ਢਿੱਲੋਂ ਸਾਹਿਬ ਵੀ ਦੇਖ ਰਹੇ ਨੇ। ਹੁਣ ਜੁਡੀਸ਼ੀਅਲ ਕਸਟਡੀ 'ਚ ਉਹਨਾਂ ਨੂੰ ਭੇਜ ਦਿੱਤਾ ਗਿਆ। ਸਵੇਰੇ ਉਹਨਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਅੱਜ ਦਾਖਲ ਹੋ ਗਈ ਹੈ, ਸਵੇਰੇ ਉਹਦੇ 'ਚ ਬਹਿਸ ਹੋਊਗੀ। ਅਦਾਲਤਾਂ ਤੇ ਪੂਰਨ ਭਰੋਸਾ ਹੈ, ਅਦਾਲਤ ਤੋਂ ਇਨਸਾਫ ਮਿਲੂਗਾ। ਯਾਦੂ ਜੀ ਜਲਦੀ ਆਪਣੇ ਸਮਰਥਕਾਂ 'ਚ ਆਉਣਗੇ। ਪਰ ਹਾਂ, ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲੀਆ ਨਿਸ਼ਾਨ ਹੈ ਔਰ ਇਹਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵਾਈਡ ਰਿਟ ਵੀ ਚੈਲੰਜ ਕਰਾਂਗੇ, ਕਿਉਂਕਿ ਕੋਈ ਵੀ ਅਰੈਸਟ FIR ਤੋਂ ਪਹਿਲਾਂ ਨਹੀਂ ਹੋ ਸਕਦੀ। ਸੋ ਜਿਹੜੀ ਵੀ ਕੋਈ ਅਰੈਸਟ ਹੈ, ਜੇ ਕੋਈ ਇਲੀਗਲ ਅਰੈਸਟ ਹੈ, ਤਾਂ ਉਹਨੂੰ ਚੈਲੰਜ ਕੀਤਾ ਜਾਊ।